ਪੰਜਾਬ ਦੇ ਨੌਜਵਾਨ ਰੂਸ ਗਏ ਸਨ ਟੂਰਿਸਟ ਵੀਜ਼ੇ ਤੇ, ਪਰ ਉੱਥੇ ਜਾ ਕੇ ਵੱਡੀ ਮੁਸੀਬਤ 'ਚ ਫਸ ਗਏ ਨੇ। ਉਹਨਾਂ ਨੂੰ ਜ਼ਬਰਦਸਤੀ ਰਸ਼ੀਅਨ ਫੌਜ ਦੇ ਵਿੱਚ ਭਰਤੀ ਕਰਕੇ ਯੂਕਰੇਨ ਖਿਲਾਫ ਯੁੱਧ ਲੜਨ ਲਈ ਕਿਹਾ ਜਾ ਰਿਹਾ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਧਿਆਨ ਵਿੱਚ ਆਇਆ ਤੇ ਉਹਨਾਂ ਨੇ ਇਸ ਸੰਬੰਧੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਇੱਕ ਚਿੱਠੀ ਵੀ ਲਿਖੀ ਹੈ। ਤੇ ਨਾਲ ਹੀ ਇਸ ਮੌਕੇ ਕੈਬਨਿਟ ਮੰਤਰੀ ਦਾ ਕਹਿਣਾ ਹੈ ਕਿ ਉਹ ਪਰਿਵਾਰਾਂ ਦੇ ਨਾਲ ਚੱਟਾਨ ਵਾਂਗ ਖੜੀ ਹੈ ਤੇ ਕਿਸੇ ਵੀ ਨੌਜਵਾਨ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਨੌਜਵਾਨਾਂ ਨੂੰ ਸੁਰੱਖਿਅਤ ਭਾਰਤ ਵਾਪਸ ਲਿਆਉਣ 'ਚ ਪੰਜਾਬ ਸਰਕਾਰ ਮਦਦ ਕਰੇਗੀ।
ਸਾਰਾ
ਨਹੀਂ, ਸਾਡਾ ਮਤਲਬ ਇਹ ਆ ਕਿ ਇੱਕ ਸਾਡੇ ਲਈ ਮਤਲਬ ਚਿੰਤਾਜਨਕ ਖਬਰ ਹੈ ਕਿ ਸਾਡੇ ਸੱਤ ਅੱਠ ਨੌਜਵਾਨ ਜਿਹੜੇ ਆ ਛੱਬੀ ਸਤਾਈ ਦਸੰਬਰ ਦੇ ਰਸ਼ੀਆ ਦੇ ਵਿੱਚ ਗਏ ਸੀ ਟੂਰਿਸਟ ਵੀਜ਼ਾ ਲਵਾ ਕੇ। ਉੱਥੇ ਕੋਈ ਨੇੜੇ ਬਾਲਾਰੂਸ ਕੋ ਹੋਰ ਇੱਕ ਬੇਲਾਰੂਸ ਸ਼ਾਇਦ ਕੁਛ ਇੱਦਾਂ ਦਾ ਕੰਟਰੀ ਆ ਛੋਟਾ ਜਿਹਾ, ਉਹ ਉੱਥੇ ਐਂਟਰ ਕਰ ਗਏ ਅਤੇ ਉੱਥੋਂ ਉਹਨਾਂ ਨੂੰ ਫੜ ਕੇ ਅਰੈਸਟ ਕਰਕੇ ਫਿਰ ਉਸ ਦੇਸ਼ ਦੇ ਅਧਿਕਾਰੀਆਂ ਨੇ ਉਹਨਾਂ ਨੂੰ ਰਸ਼ੀਆ ਫੌਜ ਦੇ ਹਵਾਲੇ ਕਰਤਾ। ਅਤੇ ਰਸ਼ੀਆ ਫੌਜ ਵਾਲਿਆਂ ਨੇ ਪਹਿਲਾਂ ਤਾਂ ਉਹਨਾਂ ਨੂੰ ਦਸ ਪੰਦਰਾਂ ਦਿਨ ਕਮਰੇ 'ਚ ਬੰਦ ਰੱਖਿਆ, ਫਿਰ ਉਹਨਾਂ ਦੇ ਕੁੱਟਮਾਰ ਵੀ ਕੀਤੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਜਬਰੀ ਉਹਨਾਂ ਨੂੰ ਕਹਿ ਤਾ ਕਿ ਜਾਂ ਤਾਂ ਸਾਡੇ ਨਾਲ ਮਤਲਬ ਤੁਰੋ, ਨਹੀਂ ਤਾਂ ਤੁਹਾਨੂੰ ਦਸ ਦਸ ਸਾਲ ਦੀ ਕੈਦ ਹੋ ਜਾਣੀ ਹੈ। ਅਤੇ ਮੁੰਡੇ ਆਪਣੇ ਡਰਦੇ ਉਹਨਾਂ ਨੇ ਯੈਸ ਯੂਸ ਕਰਤੀ ਹੋਣੀ ਆ ਅਤੇ ਉਹਨਾਂ ਨੂੰ ਹੁਣ ਰਸ਼ੀਅਨ ਫੌਜ ਨੇ ਟ੍ਰੇਨਡ ਕਰਕੇ ਅਤੇ ਯੂਕਰੇਨ ਦੇ ਨਾਲ ਜਿੱਥੇ ਜੰਗ ਲੱਗੀ ਆ ਉਹ ਬਾਰਡਰ ਦੇ ਉੱਤੇ ਮਤਲਬ ਜਬਰੀ ਅੱਗੇ ਲਾ ਕੇ ਉਹਨਾਂ ਦੇ ਜੋ ਘਰਦਿਆਂ ਨੇ ਮੈਨੂੰ ਦੱਸਿਆ ਕਿ ਤਿੰਨ ਦਿਨ ਪਹਿਲਾਂ ਅਜੇ ਉਹ ਉਰਾਂ ਹੀ ਆ, ਪਰ ਉਹਨਾਂ ਨੂੰ ਖੜ੍ਹਨ ਦੀ ਤਿਆਰੀ 'ਚ ਹੋ ਸਕਦਾ ਅੱਜ ਚੱਲ ਜਾਣ, ਕੱਲ੍ਹ ਚੱਲ ਜਾਣ, ਪਰਸੋਂ ਚੱਲ ਜਾਣ। ਸੋ ਜਦੋਂ ਹੀ ਸਾਨੂੰ ਪਤਾ ਲੱਗਾ, ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਹਦਾਇਤਾਂ ਕੀਤੀਆਂ ਕਿ ਤੁਰੰਤ ਇੱਥੇ ਕਾਰਵਾਈ ਕਰੋ। ਤੇ ਅਸੀਂ ਉਸੇ ਲਈ ਵਿਦੇਸ਼ ਮੰਤਰਾਲੇ ਦੇ ਨਾਲ, ਵਿਦੇਸ਼ ਮੰਤਰੀ ਜੀ ਦੇ ਨਾਲ, ਵਿਦੇਸ਼ ਸੈਕਟਰੀ ਦੇ ਨਾਲ ਔਰ ਜਿਹੜਾ ਰਸ਼ੀਆ ਦੇ ਵਿੱਚ ਸਾਡਾ ਭਾਰਤੀ ਐਮਬੈਸਡਰ ਆ ਕਪੂਰ ਸਾਹਿਬ, ਉਹਨਾਂ ਦੇ ਨਾਲ ਔਰ ਰਸ਼ੀਅਨ ਇਮੀਗ੍ਰੇਸ਼ਨ ਜਿਹੜੀ ਆ ਉਹਨਾਂ ਦੇ ਨਾਲ ਅਸੀਂ ਉਸ ਵੇਲੇ ਸੰਪਰਕ ਕਰਕੇ ਅਤੇ ਅਸੀਂ ਮਤਲਬ ਲੈਟਰ ਵਗੈਰਾ ਲਿਖੀਆਂ ਨੇ। ਔਰ ਪਰਮਾਤਮਾ ਕਰੂਗਾ ਕਿ ਪੋਜ਼ੀਟਿਵ ਰਿਜ਼ਲਟ ਆਉਣਗੇ। ਮਤਲਬ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਨੌਜਵਾਨ ਨੇ ਸਾਰੇ ਸੁਰੱਖਿਅਤ ਆਪਣੇ ਘਰ ਜਿਹੜੇ ਵਾਪਸ ਆ ਜਾਣ। ਉਹਦੇ ਦੋ ਚਾਰ ਦਿਨ, ਕਿਉਂਕਿ ਦੂਜੇ ਦੇਸ਼ਾਂ ਦਾ ਮਾਮਲਾ ਟਾਈਮ ਤੇ ਲੱਗੂਗਾ, ਪਰ ਅਸੀਂ ਹੁਣ ਤੱਕ ਜਿੰਨੇ ਵੀ ਕੇਸ ਸਾਡੇ ਕੋਲ ਇੱਦਾਂ ਦੇ ਆਏ, ਹਰ ਥਾਂ 'ਤੇ ਅਸੀਂ ਬੱਚਿਆਂ ਨੂੰ ਮਤਲਬ ਸੁਰੱਖਿਅਤ ਲਿਆਉਣ ਦੇ ਵਿੱਚ ਕਾਮਯਾਬ ਹੋ ਗਏ ਵੱਖ ਵੱਖ ਦੇਸ਼ਾਂ ਦੇ ਵਿੱਚੋਂ। ਅਤੇ ਮੇਰਾ ਖਿਆਲ ਪਰਮਾਤਮਾ ਇੱਥੇ ਵੀ ਆਪਾਂ ਨੂੰ ਕਾਮਯਾਬੀ ਦੇਊਗਾ ਅਤੇ ਇਹ ਮੁੰਡੇ ਜਿਹੜੇ ਆ ਸੁਰੱਖਿਅਤ ਆਪਣੇ ਘਰ।
ਇਹ ਇਕੱਲੇ ਪੰਜਾਬ ਦੇ ਕਿ ਹੋਰ ਸਟੇਟਾਂ ਦੇ ਵੀ ਹੈਗੇ ਆ?
ਇਹ ਕੁਛ ਮੇਰਾ ਖਿਆਲ ਦੋ ਤਿੰਨ ਮੁੰਡੇ ਹਰਿਆਣੇ ਦੇ ਆ, ਬਾਕੀ ਪੰਜਾਬ ਦੇ, ਦੋ ਸਟੇਟਾਂ ਦੇ ਹੀ ਆ। ਜੋ ਜੋ ਉਹਨਾਂ ਨੇ ਦੱਸਿਆ, ਮਤਲਬ ਇਹ ਤਾਂ ਮਤਲਬ ਮੇਰੀ ਘਰ ਵਾਲਿਆਂ ਨਾਲ ਗੱਲ ਹੋਈ, ਜੋ ਉਹਨਾਂ ਨੇ ਦੱਸਿਆ ਕਿ ਸਾਨੂੰ ਜੋ ਉੱਥੇ ਬੇਟਿਆਂ ਨੇ ਦੱਸਿਆ। ਔਰ ਇਹ ਵੀ ਬੜੀ ਅਚੰਭੇ ਵਾਲੀ ਗੱਲ ਕਿ ਘਰ ਵਾਲਿਆਂ ਨੂੰ ਇਹ ਪਤਾ ਹੀ ਨਹੀਂ ਵੀ ਉਹ ਕਿਹੜੇ ਏਜੰਟ ਦੇ ਰਾਹੀਂ ਗਏ। ਅਸੀਂ ਕੋਸ਼ਿਸ਼ ਕੀਤੀ ਕਿ ਪਤਾ ਲੱਗ ਜਾਵੇ ਵੀ ਕਿਹੜੇ ਏਜੰਟ ਨੇ ਖੜੇ, ਤਾਂ ਅਸੀਂ ਉਹਦੇ ਨਾਲ ਮਤਲਬ ਉਹਨੂੰ ਅਰੈਸਟ ਰੁਸਟ ਕਰਕੇ ਤੇ ਉਹਦੇ ਰਾਹੀਂ ਕੋਈ ਪਤਾ ਲੱਗ ਜੇ ਉੱਥੇ। ਪਰ ਉਹ ਕਹਿੰਦੇ ਜੀ ਨਹੀਂ ਪਤਾ ਨਹੀਂ ਉਹਨਾਂ ਨੇ ਆਨਲਾਈਨ ਵੀਜ਼ਾ ਲਿਆ, ਕਿੱਦਾਂ ਲਿਆ, ਕਿਉਂਕਿ ਟੂਰਿਸਟ ਵੀਜ਼ਾ ਸੀ ਮੇਰਾ ਖਿਆਲ ਰਸ਼ੀਆ ਵਾਲਿਆਂ ਨੇ ਉੱਦਾਂ ਵੀ ਦੇ ਦਿੱਤਾ ਹੋਊਗਾ, ਤੇ ਉਹ ਉਹ ਨਹੀਂ ਪਤਾ ਲੱਗਾ। ਤੇ ਇਹ ਇਹ ਪਤਾ ਨਹੀਂ ਲੱਗਾ ਉਹਨਾਂ ਨੂੰ ਕੌਣ ਲੈ ਕੇ ਗਿਆ। ਤੇ ਉਹਨਾਂ ਨਾਲ ਗੱਲ ਹੋਊਗੀ। ਮੈਂ ਡਿਊਟੀ ਲਾਈ ਹੈ ਉਹਨਾਂ ਦੇ ਘਰਦਿਆਂ ਦੀ ਵੀ ਜਦੋਂ ਕਾਲ ਆਵੇ ਮੇਰੇ ਨਾਲ ਗੱਲ ਕਰਾਉਣੀ ਆ ਤੁਸੀਂ ਮੁੰਡਿਆਂ ਦੀ। ਤੇ ਜੇ ਕਾਲ ਆ ਗਈ ਤਾਂ ਉਹਨਾਂ ਨੂੰ ਪਰਸੋਂ ਤੋਂ ਬਾਅਦ ਕਾਲ ਨਹੀਂ ਆਈ ਜਿੱਦਾਂ ਦਾ ਮੇਰੀ ਗੱਲ ਹੋਈ, ਕਿਉਂਕਿ ਉਹ ਕਹਿੰਦੇ ਕਿ ਮੁੰਡਿਆਂ ਨੇ ਵੀ ਕਹਿਤਾ ਸੀ ਕਿ ਜਿੱਥੇ ਸਾਨੂੰ ਇਹ ਖੜਨਾ ਚਾਹੁੰਦੇ ਆ, ਕੋਈ ਵਿੱਚ ਉਹਨਾਂ ਨੇ ਟਰਾਂਸਲੇਟਰ ਪਾਇਆ ਹੋਊਗਾ, ਰਸ਼ੀਅਨ ਲੈਂਗੁਏਜ ਦੀ ਤਾਂ ਉਹਨਾਂ ਮੁੰਡਿਆਂ ਨੂੰ ਕੋਈ ਸਮਝ ਨਹੀਂ, ਤੇ ਉਹਨਾਂ ਨੇ ਟਰਾਂਸਲੇਟਰ ਪਾਇਆ ਤਾਂ ਉਹ ਕਹਿੰਦੇ ਕਿ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਜਿੱਥੇ ਸਾਨੂੰ ਖੜਨਾ ਚਾਹੁੰਦਾ ਉੱਥੇ ਹੋ ਸਕਦਾ ਸਾਡਾ ਫੋਨ ਨਾ ਕਰੇ।
ਇਸ ਵਿਸ਼ੇ ਲਈ ਕੀ ਦਿੱਲੀ ਜਾਣਾ ਪੈਂਦਾ, ਦਿੱਲੀ ਵੀ ਜਾਓਗੇ?
ਮੰਤਰੀ ਸਾਹਿਬ, ਕੀ ਇਹ 'ਚ ਕਿਤੇ ਇਹ 'ਚ ਕੋਈ ਸੱਚਾਈ ਲੱਗਦੀ ਹੈ? ਕਿਉਂਕਿ ਰਸ਼ੀਆ ਇੱਕ ਜ਼ਿੰਮੇਵਾਰ ਕੰਟਰੀ ਆ, ਕੀ ਉਹਨਾਂ ਦੇ ਸੈਨਿਕ ਇਸ ਤਰ੍ਹਾਂ ਕਰ ਸਕਦੇ ਆ? ਕੀ ਇਹ 'ਚ ਲੱਗਦਾ ਤੁਹਾਨੂੰ?
ਨਹੀਂ ਨਹੀਂ, ਇਹ ਬੜਾ ਇਹ ਤਾਂ ਲੱਗਾ ਮੈਨੂੰ ਬੜਾ ਮਤਲਬ ਧੱਕਾ ਲੱਗਾ ਜਦੋਂ ਮਤਲਬ ਇਹ ਤਾਂ ਦੂਜੇ ਕੰਟਰੀਆਂ ਤੋਂ ਕਈ ਇੱਦਾਂ ਦੇ ਦੁਨੀਆ ਦੇ ਕੰਟਰੀ ਹੈਗੇ ਜਿੱਥੇ ਆਸ ਕਰ ਸਕਦੇ ਹੋ, ਪਰ ਰਸ਼ੀਆ ਵਾਲਿਆਂ ਕੋਲ, ਪਰ ਮੇਰਾ ਖਿਆਲ ਹੈ ਆਪਾਂ ਕਾਮਯਾਬ ਹੋ ਜਾਵਾਂਗੇ, ਲੈ ਆਵਾਂਗੇ ਉਹਨਾਂ ਨੂੰ, ਕੋਈ ਗੱਲ ਨਹੀਂ। ਕਈ ਵਾਰ ਗਲਤ ਫਹਿਮੀ ਹੋ ਜਾਂਦੀ।
ਜੇ ਦਿੱਲੀ ਦਿੱਲੀ ਜਾਣਾ ਪਵੇ ਗੱਲਬਾਤ ਕਰਨੀ ਪਵੇ ਤਾਂ?
ਦਿੱਲੀ ਜਾਣਾ ਪਿਆ ਤਾਂ ਸਰ ਮੈਂ ਤਾਂ ਉੱਥੇ ਲਾਈਨ ਅਪ ਆ ਦਿੱਲੀ ਟਾਈਮ, ਕਿਉਂਕਿ ਇੱਦਾਂ ਜਾਣ ਦਾ ਨਹੀਂ ਨਾ ਫਾਇਦਾ ਹੁੰਦਾ ਜਿੰਨਾ ਚਿਰ ਤੱਕ ਤੁਹਾਨੂੰ ਅੱਗੇ ਟਾਈਮ ਨਾ ਮਿਲੇ। ਤੇ ਟਾਈਮ ਮੰਗਿਆ, ਟਾਈਮ ਮਿਲ ਗਿਆ ਤੇ ਜਦੋਂ ਕਾਲ ਆ ਗਈ ਉਸੇ ਵੇਲੇ ਦਿੱਲੀ ਪਹੁੰਚ ਗਏ। ਬੱਚੇ ਛਡਾਉਣ ਲਈ ਜਿੱਥੇ ਜਾਣਾ ਪਿਆ ਉੱਥੇ ਜਾਣਾ। ਹਾਂ।